ਨਾਣਾ, ਨਾਣੇ ਤੇ ਕੋਈ ਸ਼ਬਦ ਨਹੀਂ ਹੁੰਦਾ, ਨਾਣਾ ਵਿੱਚ ਲੱਗਦਾ ਤੇ ਪਿੱਛੇ ਲੱਗਦਾ, ਪਰ ਨਾਣੇ ਦੇ ਕੋਈ ਅੱਗੇ ਤਾਂ ਲੱਗਦਾ ਨਹੀਂ ਸ਼ਬਦ। ਤਾਂ ਮੇਰੇ ਮਗਰ ਬੋਲੋ, ਨਾਣਾ ਖਾਲੀ, ਨਾਣਾ ਖਾਲੀ। ਜੀ ਮੈਨੂੰ ਧੰਨਵਾਦ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਂਦੀ ਆ ਤਾਂ ਤੁਸੀਂ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ। ਨਾਣਾ, ਨਾਣੇ ਤੇ ਕੋਈ ਸ਼ਬਦ ਨਹੀਂ ਹੁੰਦਾ, ਨਾਣਾ ਵਿੱਚ ਲੱਗਦਾ ਤੇ ਪਿੱਛੇ ਲੱਗਦਾ, ਪਰ ਨਾਣੇ ਦੇ ਕੋਈ ਅੱਗੇ ਤਾਂ ਲੱਗਦਾ ਨਹੀਂ ਸ਼ਬਦ। ਤਾਂ ਮੇਰੇ ਮਗਰ ਬੋਲੋ, ਨਾਣਾ ਖਾਲੀ, ਨਾਣਾ ਖਾਲੀ। ਜੀ ਮੈਨੂੰ ਧੰਨਵਾਦ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਂਦੀ ਆ ਤਾਂ ਤੁਸੀਂ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ। ਨਾਣਾ, ਨਾਣੇ ਤੇ ਕੋਈ ਸ਼ਬਦ ਨਹੀਂ ਹੁੰਦਾ, ਨਾਣਾ ਵਿੱਚ ਲੱਗਦਾ ਤੇ ਪਿੱਛੇ ਲੱਗਦਾ, ਪਰ ਨਾਣੇ ਦੇ ਕੋਈ ਅੱਗੇ ਤਾਂ ਲੱਗਦਾ ਨਹੀਂ ਸ਼ਬਦ। ਤਾਂ ਮੇਰੇ ਮਗਰ ਬੋਲੋ, ਨਾਣਾ ਖਾਲੀ, ਨਾਣਾ ਖਾਲੀ। ਜੀ ਮੈਨੂੰ ਧੰਨਵਾਦ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਂਦੀ ਆ ਤਾਂ ਤੁਸੀਂ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ। ਨਾਣਾ, ਨਾਣੇ ਤੇ ਕੋਈ ਸ਼ਬਦ ਨਹੀਂ ਹੁੰਦਾ, ਨਾਣਾ ਵਿੱਚ ਲੱਗਦਾ ਤੇ ਪਿੱਛੇ ਲੱਗਦਾ, ਪਰ ਨਾਣੇ ਦੇ ਕੋਈ ਅੱਗੇ ਤਾਂ ਲੱਗਦਾ ਨਹੀਂ ਸ਼ਬਦ। ਤਾਂ ਮੇਰੇ ਮਗਰ ਬੋਲੋ, ਨਾਣਾ ਖਾਲੀ, ਨਾਣਾ ਖਾਲੀ। ਜੀ ਮੈਨੂੰ ਧੰਨਵਾਦ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਂਦੀ ਆ ਤਾਂ ਤੁਸੀਂ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ। ਨਾਣਾ, ਨਾਣੇ ਤੇ ਕੋਈ ਸ਼ਬਦ ਨਹੀਂ ਹੁੰਦਾ, ਨਾਣਾ ਵਿੱਚ ਲੱਗਦਾ ਤੇ ਪਿੱਛੇ ਲੱਗਦਾ, ਪਰ ਨਾਣੇ ਦੇ ਕੋਈ ਅੱਗੇ ਤਾਂ ਲੱਗਦਾ ਨਹੀਂ ਸ਼ਬਦ। ਤਾਂ ਮੇਰੇ ਮਗਰ ਬੋਲੋ, ਨਾਣਾ ਖਾਲੀ, ਨਾਣਾ ਖਾਲੀ। ਜੀ ਮੈਨੂੰ ਧੰਨਵਾਦ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਂਦੀ ਆ ਤਾਂ ਤੁਸੀਂ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ। ਨਾਣਾ, ਨਾਣੇ ਤੇ ਕੋਈ ਸ਼ਬਦ ਨਹੀਂ ਹੁੰਦਾ, ਨਾਣਾ ਵਿੱਚ ਲੱਗਦਾ ਤੇ ਪਿੱਛੇ ਲੱਗਦਾ, ਪਰ ਨਾਣੇ ਦੇ ਕੋਈ ਅੱਗੇ ਤਾਂ ਲੱਗਦਾ ਨਹੀਂ ਸ਼ਬਦ। ਤਾਂ ਮੇਰੇ ਮਗਰ ਬੋਲੋ, ਨਾਣਾ ਖਾਲੀ, ਨਾਣਾ ਖਾਲੀ। ਜੀ ਮੈਨੂੰ ਧੰਨਵਾਦ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਂਦੀ ਆ ਤਾਂ ਤੁਸੀਂ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ। ਨਾਣਾ, ਨਾਣੇ ਤੇ ਕੋਈ ਸ਼ਬਦ ਨਹੀਂ ਹੁੰਦਾ, ਨਾਣਾ ਵਿੱਚ ਲੱਗਦਾ ਤੇ ਪਿੱਛੇ ਲੱਗਦਾ, ਪਰ ਨਾਣੇ ਦੇ ਕੋਈ ਅੱਗੇ ਤਾਂ ਲੱਗਦਾ ਨਹੀਂ ਸ਼ਬਦ। ਤਾਂ ਮੇਰੇ ਮਗਰ ਬੋਲੋ, ਨਾਣਾ ਖਾਲੀ, ਨਾਣਾ ਖਾਲੀ। ਜੀ ਮੈਨੂੰ ਧੰਨਵਾਦ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਂਦੀ ਆ ਤਾਂ ਤੁਸੀਂ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ। ਨਾਣਾ, ਨਾਣੇ ਤੇ ਕੋਈ ਸ਼ਬਦ ਨਹੀਂ ਹੁੰਦਾ, ਨਾਣਾ ਵਿੱਚ ਲੱਗਦਾ ਤੇ ਪਿੱਛੇ ਲੱਗਦਾ, ਪਰ ਨਾਣੇ ਦੇ ਕੋਈ ਅੱਗੇ ਤਾਂ ਲੱਗਦਾ ਨਹੀਂ ਸ਼ਬਦ। ਤਾਂ ਮੇਰੇ ਮਗਰ ਬੋਲੋ, ਨਾਣਾ ਖਾਲੀ, ਨਾਣਾ ਖਾਲੀ। ਜੀ ਮੈਨੂੰ ਧੰਨਵਾਦ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਂਦੀ ਆ ਤਾਂ ਤੁਸੀਂ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ। ਨਾਣਾ, ਨਾਣੇ ਤੇ ਕੋਈ ਸ਼ਬਦ ਨਹੀਂ ਹੁੰਦਾ, ਨਾਣਾ ਵਿੱਚ ਲੱਗਦਾ ਤੇ ਪਿੱਛੇ ਲੱਗਦਾ, ਪਰ ਨਾਣੇ ਦੇ ਕੋਈ ਅੱਗੇ ਤਾਂ ਲੱਗਦਾ ਨਹੀਂ ਸ਼ਬਦ। ਤਾਂ ਮੇਰੇ ਮਗਰ ਬੋਲੋ, ਨਾਣਾ ਖਾਲੀ, ਨਾਣਾ ਖਾਲੀ। ਜੀ ਮੈਨੂੰ ਧੰਨਵਾਦ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਂਦੀ ਆ ਤਾਂ ਤੁਸੀਂ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ। ਨਾਣਾ, ਨਾਣੇ ਤੇ ਕੋਈ ਸ਼ਬਦ ਨਹੀਂ ਹੁੰਦਾ, ਨਾਣਾ ਵਿੱਚ ਲੱਗਦਾ ਤੇ ਪਿੱਛੇ ਲੱਗਦਾ, ਪਰ ਨਾਣੇ ਦੇ ਕੋਈ ਅੱਗੇ ਤਾਂ ਲੱਗਦਾ ਨਹੀਂ ਸ਼ਬਦ। ਤਾਂ ਮੇਰੇ ਮਗਰ ਬੋਲੋ, ਨਾਣਾ ਖਾਲੀ, ਨਾਣਾ ਖਾਲੀ। ਜੀ ਮੈਨੂੰ ਧੰਨਵਾਦ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਂਦੀ ਆ ਤਾਂ ਤੁਸੀਂ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।